ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਵੱਲੋਂ ਭਾਈ ਇਸ ਪੈਟਰੋਲ ਪੰਪ ਤੇ ਹਰ ਸਾਲ ਸੰਗਤਾਂ ਦੀ ਸੇਵਾ ਦੇ ਵਿੱਚ ਭਾਈ ਪੜਾਅ ਕੀਤਾ ਜਾਂਦਾ ਹੈ। ਠੀਕ ਹੈ ਨਾ? ਪੈਸੇ ਮੇਰੇ ਕੋਲ ਆ। ਜਿਹਦੇ ਮਰਜ਼ੀ। ਬੱਬੀ ਵੀ ਆਉਂਦੀ ਨੇ, ਬੱਬੀ ਲੈ ਲੈ ਭਾਈ। ਹਾਂ। ਨਾ ਯਾਰ, 3100 ਬਹੁਤ। ਹਾਂ, ਇਹ ਬੱਬੀ, 5200 ਕਹਿ ਕੇ ਨਹੀਂ ਇਹਨੂੰ? ਹੈਂ? ਨਹੀਂ ਕਿਹਾ ਯਾਰ, ਹਾਂ, ਧੱਕਾ ਨਾ ਕਰੋ। 3100 ਲੈ ਲਾ। 3200 ਤੋਂ ਪ੍ਰੇਮੀ। ਹਾਏ ਹਾਏ। ਉਹ ਜਿਹੜਾ ਨਹੀਂ ਮਿਲਿਆ ਨਾ। ਪੁੱਛ ਕੇ ਲਾ ਦੇ ਮੈਨੂੰ ਕਿੰਨੇ। ਸਤਿਗੁਰੂ ਕਿਰਪਾ ਕਰੇ, ਸਾਰੇ ਪਰਿਵਾਰਾਂ ਦੀ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਸੋ ਇੱਥੇ ਭਾਈ ਹਰ ਸਾਲ ਸਾਰੇ ਪਰਿਵਾਰ ਜਾਂਦੇ ਆ। ਸੋ ਇਸ ਪੜਾਅ ਦੇ ਉੱਤੇ ਪੰਡਤ ਬਿਰਧ ਭਾਨ ਜੀ, ਕਵੀਸ਼ਰੀ ਜਥਾ ਉਗੋਕੇ ਕਲਾਂ ਵਾਲੇ, ਉਹਨਾਂ ਦੇ ਵੱਲੋਂ ਇੱਕ ਕਵਿਤਾ ਦੀ ਹਾਜ਼ਰੀ ਭਰੀ ਜਾਵੇਗੀ ਇਸ ਪੜਾਅ ਦੇ ਉੱਪਰ। ਚਿਹਰਾ ਹੁੰਦਾ ਸਾਹਮਣੇ। ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਹੁੰਦਾ 1400 ਤੇ ਈਸਵੀ, ਮਾਘ ਸੁਦੀ 15, ਜੀਉ ਕੁਲ ਕਲਿਆਣ ਹਿਤ ਪ੍ਰਗਟੇ ਸ੍ਰੀ ਰਵਿਦਾਸ। ਰੱਬ ਦਿਓ ਵਧਾਈਆਂ ਭੈਣੇ, ਚੰਨ ਭਗਤਾ ਘਰ ਚੜ੍ਹਿਆ ਏ।
ਚੜ੍ਹਿਆ ਏ, ਚੰਨ ਮਾਂ ਕਲਸਾ ਕਰ ਚੜ੍ਹਿਆ ਏ। ਆਰਾਮ ਨਾਲ ਚਲਾਓ ਬਾਈ ਟਰੈਕਟਰ, ਝਟਕੇ ਨਹੀਂ, ਆਰਾਮ ਨਾਲ। ਮੈਂ ਕਲਸਾ ਕਰ ਚੜ੍ਹਿਆ, ਚੰਨ ਮਾਂ ਕਲਸਾ ਕਰ ਚੜ੍ਹਿਆ, ਚੰਨ ਮਾਂ ਕਲਸਾ ਕਰ ਚੜ੍ਹਿਆ, ਚੰਨ ਮਾਂ ਕਲਸਾ ਕਰ ਚੜ੍ਹਿਆ। ਰਲ ਕੇ, ਰਲ ਕੇ ਵਧਾਈਆਂ ਭੈਣੇ ਨੀ, ਚੰਨ ਮਾਂ ਕਲਸਾ ਕਰ। ਦਿਓ ਵਧਾਈਆਂ ਭੈਣੇ ਨੀ, ਚੰਨ ਮਾਂ ਕਲਸਾ ਕਰ ਚੜ੍ਹਿਆ ਏ।
ਰਲ ਕੇ ਹੋ ਵਧਾਈਆਂ ਭੈਣੇ।
ਰਲ ਕੇ ਹੋ ਵਧਾਈਆਂ ਭੈਣੇ। ਸਾਰੀ ਸੰਗਤ ਆਵਾਜ਼ ਸੁਣਦੀ ਹੈ ਨਾ ਜੀ? ਹਾਂ। ਕਿੰਨੇ ਪੈਸੇ? ਪੁੱਛ ਮੇਰੇ ਬਾਪੂ ਨੂੰ। ਪੁੱਛ ਲੈਣਾ। ਬਾਪੂ ਕਹਿੰਦੇ, ਕਿੰਨੇ ਪੈਸੇ ਹੁਣ? ਕਿੰਨੇ ਪੈਸੇ? 10 ਵਜੇ, 1100 ਲਿਖੋ, 1100 ਲਿਖੋ। ਹਾਂ, 1100 ਕਰ। ਭਾਈ ਗੋਬਿੰਦ ਸਿੰਘ ਸੁਪੁੱਤਰ ਸਰਦਾਰ ਬੇਲਾ ਸਿੰਘ ਸਮੂਹ ਪਰਿਵਾਰ ਦੇ ਵੱਲੋਂ 1100 ਰੁਪਇਆ। ਤੂੰ ਪੁੱਠੇ ਜਿਹੇ ਹੱਥ ਕੀ ਮਾਰਦਾ, ਤੂੰ ਕਮਾਉਣਾ ਗਾ? ਭਾਈ ਬਲਕਾਰ ਸਿੰਘ ਫੌਜੀ ਸਮੂਹ ਪਰਿਵਾਰ ਦੇ ਵੱਲੋਂ 100 ਰੁਪਇਆ, ਭਾਈ ਗੁਰਮੀਤ ਸਿੰਘ ਮਿਸਤਰੀ 100 ਰੁਪਇਆ, 50 ਰੁਪਏ ਗੁਪਤ ਦਾਨ, ਭਾਈ ਦੀਪ ਸਿੰਘ ਗਿੱਲ ਸਮੂਹ ਪਰਿਵਾਰ ਵੱਲੋਂ 100 ਰੁਪਇਆ।